دیکھیے یہ رمضان شریف کا بہت مبارک مہینہ ہے برکتوں والا اور اس کا آخری عشرہ شروع ہوا ہے آخری عشرہ چل رہا ہے تو عالم ہاؤس میں افطاری کا انتظام کیا ہے آج تو جتنے بھی لوگ یہاں آئے ہیں میری دعا ہے کہ دل سے کہ اللہ پاک سب کو لمبی عمر دے تندرستی دے سب کے گھروں میں خیر و برکت ہو اللہ کی رحمت ہو और हमारे शहर मलयर कोटला में बहुत अमनो अमान हो शांति रहे यही मेरा मैसेज है इस मुबारक मौके पर चलता है सबको लेकिन मेरा अक्सर आना होता है मैं छोड़ ही नहीं सकती मलियरकोटला को। बहुत ही अच्छा लग रहा है बस मुझे आलम साहब की कमी बहुत महसूस हुई है आज जो आलम साहब मलेर कोटले आए तो आलम साहब जो रमजान के महीने करवा ਤੇ ਸਾਡਾ ਇਹ ਥੋੜਾ ਜਿਹਾ ਕੁਪਰਾਲਾ ਹੁੰਦਾ ਵੀ ਅਸੀਂ ਉਹਨਾਂ ਦੀ ਜਿਹੜੀ ਚਲਾਈ ਹੋਈ ਇੱਥੇ ਕੋਠੀ ਦੀ ਆਲਮ ਆਲਮ ਹਾਊਸ ਦੀ ਪਰਥ ਹੈ ਤੇ ਉਸੇ ਨੂੰ ਬਰਕਰਾਰ ਰੱਖੀਏ ਇਹ ਜਦੋਂ 2010 ਤੋਂ ਆਲਮ ਸਾਹਿਬ ਇੱਥੇ ਆਏ ਨੇ ਨੇਡੇ ਕੋਲੇ ਚ ਹਰ ਸਾਲ ਹੀ ਕੋਠੀ ਦੇ ਵਿੱਚ ਅਸੀਂ ਇਹ ਇਫਤਾਰ ਦਾ ਪ੍ਰੋਗਰਾਮ ਕਰਦੇ ਇਕੱਲੇ ਮੁਸਲਮ ਨਹੀਂ ਹੈਗੇ ਤੇ ਵਿੱਚ ਹਿੰਦੂ ਭਰਾ ਵੀ ਤੇ ਸਿੱਖ ਭਰਾ ਵੀ ਆਉਂਦੇ ਨੇ ਸਾਰੇ ਇੱਕ ਤਰ੍ਹਾਂ ਦਾ ਗੁਲਦਸਤਾ ਪੇਸ਼ ਹੁੰਦਾ ਹੈ ਪਿਆਰ ਦਾ ਸਬੂਤ ਹੁੰਦਾ ਹੈ ਵੀ ਸਾਂਝਾ ਤੌਰ ਤੇ ਇਹ ਜਿਹੜੀ ਰੋਜ਼ਾ ਇਫਤਾਰ ਹੁੰਦੀ ਹੈ ਹਰ ਸਾਲ ਦੀ ਹਰ ਸਾਲ ਇਹ ਅਸੀਂ ਸਾਂਝੀ ਇੱਕ ਜਿਹੜੀ ਵਧੀਆ ਸਾਂਝ ਹੈਗੀ ਆ ਭਾਈਚਾਰਕ ਸਾਂਝ ਉਹਨੂੰ ਕਾਇਮ ਰੱਖਣ ਲਈ ਕੋਸ਼ਿਸ਼ ਕਰਦੇ ਆਂ ਵੀ ਉਹ ਦੇਖੋ ਜਿਹੜੇ ਕੁਝ ਚੰਦ ਲੋਕ ਹੁੰਦੇ ਨੇ ਉਹ ਸ਼ਰਾਰਤੀ ਲੋਕ ਹੁੰਦੇ ਨੇ ਹਉ ਹਰ ਮਜ਼ਹਬ ਦੇ ਵਿੱਚ ਹਰ ਧਰਮ ਦੇ ਵਿੱਚ ਹੁੰਦੇ ਨੇ ਹਰ ਜਾਤੀ 'ਚ ਹੁੰਦੇ ਨੇ ਉਹਨਾਂ ਦਾ ਸਿਰਫ ਜਿਹੜਾ ਹੁੰਦਾ ਆਪਦਾ ਟੀਚਰ ਜਿਹੜਾ ਹੁੰਦਾ ਨਾ ਉਹਨਾਂ ਨੇ ਸਿਰਫ ਆਪਣੀ ਸਿਆਸਤ ਕਰਨੀ ਹੁੰਦੀ ਹੈ ਜਿਹੜੀ ਗਲਤ ਗੰਦੀ ਸਿਆਸਤ ਕਰਨੀ ਹੁੰਦੀ ਹੈ ਜਾਂ ਉਹਨਾਂ ਨੇ ਸਿਰਫ ਆਪਦਾ ਜਿਹੜਾ ਹੈਗਾ ਆਪਦਾ ਥੋੜਾ ਜਿਹਾ ਚਮਕਾਉਣਾ ਹੁੰਦਾ ਵਿਆਪ ਨੂੰ ਤੋ ਉਹ ਇਹੋ ਜਿਹੀ ਜਿਹੜੀਆਂ ਭਾਈਚਾਰਕ ਜਿਹੜੀਆਂ ਜਿੱਦੋਂ ਕਿਤੇ ਮਤਲਬ ਕੋਈ ਘਟਨਾ ਹੁੰਦੀ ਹੈ ਤਾਂ ਉਹ ਲੋਕਾਂ ਦਾ ਦੂਜੀ ਬਰਾਦਰੀ ਦੇ ਪ੍ਰਤੀ ਜਾਂ ਦੂਸਰੇ ਜਿਹੜੀ ਹੈਗੀ ਆਪਣੇ ਧਰਮ ਦੇ ਪ੍ਰਤੀ ਉਹਨਾਂ ਦੀਆਂ ਮਤਲਬ ਗਲਤ ਵਰਡਿੰਗ ਹੋ ਜਾਂਦੀ ਹੈ ਉਹਨਾਂ ਦੇ ਜਿਹੜੇ ਆਪਣੇ ਅਲਫਾਜ਼ ਨੇ ਉਹ ਸਹੀ ਨਹੀਂ ਵਰਤਦੇ ਤੇ ਉਹ ਪਰ ਅਸੀਂ ਉਹ ਉਹਨਾਂ ਤੋਂ ਸਾਰਿਆਂ ਤੋਂ ਉੱਪਰ ਛੱਡ ਕੇ ਉੱਪਰ ਉੱਠ ਕੇ ਇਹ ਚੀਜ਼ ਚਾਹੁੰਦੇ ਆ ਵੀ ਇਹ ਭਾਈਚਾਰਕ ਸਾਂਝ ਹਮੇਸ਼ਾ ਰਹੇ ਉਹਨਾਂ ਦੇ ਉੱਪਰ ਇਹ ਮਤਲਬ ਇੱਕ ਤਰ੍ਹਾਂ ਦੀ ਚਪੇੜ ਹੋਏਗੀ ਤੋ ਕਿ ਉਹਨਾਂ ਨੂੰ ਹਾਵੀ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ ਅਪੀਲ ਤਾਂ ਇਹ ਹੈ ਜੀ ਦੇਖੋ ਸਾਰੇ ਇੱਕ ਸ਼ਹਿਰ ਦੇ ਵਾਸੀ ਆ ਇਕੱਠੇ ਹੋ ਕੇ ਸਾਡਾ ਫਰਜ਼ ਬੰਦ ਹੈ ਵੀ ਸਾਡਾ ਸ਼ਹਿਰ ਆ ਅਸੀਂ ਇੱਥੇ ਰਹਿਣਾ ਤੇ ਅਸੀਂ ਆਪਸੀ ਭਾਈਚਾਰ ਸਾਂਝ ਹੀ ਕਾਇਮ ਰੱਖੀਏ ਤਾਂ ਕਿ ਜਿਹੜੀ ਕੋਈ ਗਲਤ ਅੰਸਰ ਹੈ ਉਹਨੂੰ ਗਲਤ ਕਰਨ ਦਾ ਮੌਕਾ ਨਾ ਮਿਲੇ ਥੈਂਕ ਯੂ ਮੇਰਾ ਨਾਮ ਜੀ ਮੁਬਸ਼ਰ ਅਲੀ ਖਾਨ ਹੈ ਔਰ ਆਲਮ ਸਾਹਿਬ 2010 ਚ ਜਿਆਦਾ ਇੱਥੇ ਤਸ਼ਰੀਫ ਲਿਆਏ ਥੇ ਮੈਂ ਅਲਹਮਦੁਲਿਲਾ ਜਿੱਦਾਂ ਹੀ ਇਹਨਾਂ ਦੇ ਨਾਲ ਲੱਗਿਆ ਹੋਇਆ ਔਰ ਉਮੀਦ ਹੈ ਮੈਨੂੰ ਉਸ ਮਾਲਿਕ ਤੋਂ ਵੀ ਆਪਣੇ ਉੱਪਰ ਵੀ ਕਿ ਤਾਹਿਆਤ ਜਿੰਨੀ ਜ਼ਿੰਦਗੀ ਹੈ ਪੂਰਾ ਇਹਨਾਂ ਦੇ ਨਾਲ ਹੀ ਰਹਾਂਗਾ ਇਸ ਦੇ ਵਿੱਚ ਹੁਕਮ ਹੈ ਕਿ ਤੁਸੀਂ ਮਿਲ ਜੁਲ ਕੇ ਆਫਤਾਰੀ ਕਰੋ ਔਰ ਖਾਣਾ ਖਾਓ ਵੀ ਖਿਲਾਓ ਵੀ ਔਰ ਜਿਹੜੇ مستحق ਹੈ ਉਹਨਾਂ ਨੂੰ ਉਹਨਾਂ ਦਾ ਖਾਣਾ ਦਿਓ بات ہی ہے ابھی عالم صاحب نے اس وقت بھی جب 2010 سے تشریف لے ائے تھے 2012 دا الیکشن میڈم فرزانہ لڑے تھے اور لوگا نے ایک گلدستے نو جڑا انہوں نے پیش ਕੀਤਾ تھا اسے اسے چیز نو اگے رکھ کے انہاں نو جیت دلائی تھی اور جڑا ایک اے سلسلہ ہے اے عالم صاحب نے اپنی پوٹھھی چ 2010 تو شروع کیتا تھا ਜਿਸ ਨੂੰ ਅੱਜ ਤੱਕ ਮੈਡਮ ਫਰਜ਼ਾਨਾ ਨੇ ਔਰ ਕੋਠੀ ਦੇ ਘਰ ਘਰ ਦੇ ਹਰ ਫਰਦ ਨੇ ਉਸ ਨੇ ਕਾਇਮ ਰੱਖਿਆ ਉਮੀਦ ਹੈ ਇਨਸ਼ਾਅੱਲਾ ਆਉਣ ਵਾਲੇ ਵਕਤ ਦੇ ਵਿੱਚ ਵੀ ਇਸ ਨੂੰ ਰੱਖਾਂਗੇ ਔਰ ਦੂਸਰੇ ਸਾਡਾ ਅਗਲਾ ਅਗਲਾ ਜਿਹੜਾ ਹੈ ਇੱਕ ਹੋਰ ਹੈ ਕਿ ਅਸੀਂ ਅੱਗੇ ਨੂੰ ਕੋਈ ਐਸਾ ਭਲਾਈ ਵਾਲਾ ਕੈਂਪ ਵੀ ਲਾਈਏ ਜਿਹੜਾ ਆਵਾਮ ਨੂੰ ਫਾਇਦਾ ਦੇ ਸਕੇ